ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਢੁੱਡੀਕੇ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 4 ਨਗ ਲੈ ਕੇ ਆਂਦੇ ਆ ਜੀ, ਚਾਰੇ ਤੋਹਫੇ ਹੀ ਆ, ਸੰਭੀਆਂ ਪਲੀਆਂ ਗਾਈਆਂ ਨੇ। ਡਿਟੇਲ ਮੈਂ ਬਾਈ ਤੋਂ ਲੈ ਕੇ ਦੇਵਾਂਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾਮ ਵੀਰੇ ਰਾਜਾ, ਪਿੰਡ ਢੁੱਡੀਕੇ, ਜ਼ਿਲ੍ਹਾ ਸ੍ਰੀ ਮੋਗਾ ਵੀਰੇ।
ਮੋਬਾਈਲ ਨੰਬਰ ਜੀ।
8195096573।
ਪਰਸੋਂ ਵਾਲੀਆਂ ਦੋ ਵੇਚਤੀਆਂ ਜੀ,
ਹਾਂਜੀ ਬਾਈ।
ਅੱਜ ਚਾਰ ਨਗ ਹੈ ਜੀ। ਹੁਣ ਗੱਬਣੀ ਆ ਵੀਰੇ, ਕਿੱਧਰੋਂ ਸ਼ੁਰੂ ਕਰਕੇ ਜੀ?
ਹਾਂਜੀ ਬਾਈ, ਗੱਭਣਾ ਹੀ ਵੀਰੇ। ਇਹ ਤੋਂ ਹੀ ਕਰ ਲਾ ਵੀਰੇ।
ਤੋਹਫੇ ਤੋਂ ਹੀ ਸ਼ੁਰੂ ਕਰਦੇ ਆ।
ਯਾਰ ਬੱਛੀਆਂ ਦਾ ਬਹੁਤ ਲੈ ਲਈਆਂ ਵੇਚਣੀਆਂ, ਪਰ ਆਹ ਚੀਜ਼ ਕੁੜੀਏ, ਆਹ ਚੀਜ਼ ਮਿਲਦੀ ਨਹੀਂ ਯਾਰ।
ਇੱਥੇ ਰੱਖ, ਪਹਿਲਾਂ ਤਾਂ ਸਿਫਤਾਂ ਗਿਣਾ ਦੇਗੇ ਤੁਹਾਨੂੰ, ਆਹ ਚੀਜ਼ ਨਹੀਂ ਮਿਲਦੀ।
ਚੱਲ ਲੈ ਲਈਆਂ ਵੇਚ ਲਈਆਂ ਬਹੁਤ, ਰੋਜ਼ ਕੰਮ ਦਾ ਆਪਾਂ ਰੋਜ਼ ਕਰਦੇ ਆ, ਚਲੋ ਕਿਤੇ ਕਿਤੇ ਹੀ ਮਿਲਦੀਆਂ ਜੀਆਂ।
ਭਲਾ ਮਗਰਲੇ ਪਾਸੇ ਦੀ ਥਣ ਖਿੱਚੀ ਜਾ ਪੁੱਠੇ, ਹਾਂ ਨਗੀਨਾ ਤੇ ਖੂਬੀਆਂ ਬਾਹਲੀਆਂ, ਇੱਕ ਫਿਟਨੈਸ ਵਾਲਾ ਹਵਾਨਾ, ਥਣ ਟੌਪ ਦਾ, ਠੰਡੀ ਮਿੱਠੀ ਇੰਨੀ ਆ, ਚਾਹੇ ਮੈਂ ਕਿਹਾ ਅੱਧੀ ਧਾਰ ਚੋ ਕੇ ਗੇੜਾ ਕੱਢ ਕੇ ਆ ਕੇ ਬਹਿ ਜਾਓ, ਆਏ ਨੀ ਕਰਮ ਵਾਲੀ ਲੱਤ ਮਾਰ ਜੋ।
ਲੈ
ਸੂਆ ਕਿੰਨਵਾਂ ਬਾਈ?
ਬਾਈ, ਆ ਸਿੰਘਾਂ ਸੁੰਗਾਂ ਦਾ ਬੱਟਾ ਮੰਨੇ ਭਾਈ, ਜੱਫੀ ਪਾ ਲਵੇ ਕੋਈ ਬਾਈ, ਸਿੰਘਾਂ ਵਰਗੇ ਮੁੱਲ ਦਾ ਉਹ ਜਾ ਹੋਣਾ।
ਇੰਨੀ ਗਾਰੰਟੀ ਆ। ਹਾਂ, ਸਿੰਗਾ ਕਰਕੇ ਭਾਅ ਵੀ ਛੋਟਾ ਹੋਣਾ, ਦੁੱਧ ਤਾਂ ਉਨਾ ਹੀ ਦੇ ਜਾਣਾ। ਸੂਆ ਕਿੰਨਵਾਂ ਜੀ?
ਸੂਆ ਪਰ ਰੀਜਨਲ ਦੂਜਾ
ਸਮਾਂ ਜੀ।
ਸਮਾਂ ਵੀਰੇ ਪਰਸੋਂ ਲਈ ਸੀ ਆਪਾਂ, ਉਹ ਕਹਿੰਦੇ 5 ਕੁ ਦਿਨ ਪਏ ਆ, ਲੈ ਜੂ ਯਾਰ 5-4 ਦਿਨ ਲਊਗੀ, ਹੋ ਸਕਦਾ ਤਿਆਰ ਹੀ ਹੋ ਸਕਦਾ ਡਾਕਟਰ ਦੀ ਸੂਪੇ।
ਹੂੰ ਹੂੰ ਪੰਜ ਕੁ ਮੰਨ ਕੇ ਆ ਜੀ। ਥਣਾ ਦੀ ਭਾਰ ਪਿੱਛੇ ਦੀ
ਥਣਾਂ ਦੀ ਭਾਰ ਪਿੱਛੇ ਦੀ ਗਰੰਟੀ ਆ ਜੀ।
ਠੀਕ ਆ। ਕਿੰਨਾ ਪਿਆ ਜੂ ਕਰਮ ਵਾਲੀ?
ਯਾਰ ਦੁੱਧ ਪਤਾ ਕੀ ਗੱਲ ਆ, ਬਾਅਦ ਚਲਾ ਕਹਿੰਦਾ ਤੂੰ ਇੰਨਾ ਕਿਹਾ ਸੀ, ਦੁੱਧ ਆਦਾ ਐਸਟੀਮੇਟ ਲਾ ਲਿਓ, ਉਹ 16-17 ਕਿਲੋ ਦੱਸ ਦੇ ਜੀ, ਕਹਿੰਦੇ ਪਹਿਲੇ ਸੋਚੋ ਯਾਰ ਕੋਈ ਭਾਵੇਂ 15 ਮੰਨ ਕੇ ਲੈ ਲਵੇ।
ਹੂੰ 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 ਠੀਕ ਆ, ਤੋਰ ਕੇ ਦਿਖਾ ਦੇ ਵੀਰੇ।
ਦੁੱਧ ਪਤਾ ਕੀ ਗੱਲ ਆ, ਦੁੱਧ ਮੁੜ ਕੇ ਲਾ ਸਾਂਭਦਾ ਹੈ ਨਹੀਂ, ਮੁੜ ਕੇ ਲਾ ਕੇ ਕਹਿੰਦਾ ਬਾਈ ਤੂੰ ਕਹਿੰਦਾ ਸੀਗਾ।
ਹੂੰ ਹਾਂ, ਗਲਤ ਹੋ ਜਾਂਦੀ ਹੈ ਫਿਰ ਗੱਲ, ਰੌਲਾ ਪੈਂਦਾ।
ਦੁੱਧ ਤਾਂ ਆਪਦਾ ਜੱਜਮੈਂਟ ਲਾ ਲਓ ਵੀ ਕਿੰਨਾ ਚੋਸਾ, ਵੱਡੀ ਵੱਡੀ ਵਹਿੜ ਆ।
ਦੁੱਧ ਸੰਭੀ ਪਲੀ ਪੂਰੀ ਆ। ਹਾਂ, ਵਜਨ ਵਜੂਦ ਪੂਰਾ ਚੰਗਾ, ਟੌਪ ਦਾ ਮੁੱਠੀ ਵਾਲਾ ਥਣ ਲੱਗਿਆ ਵਾ, ਹੱਥੀ ਚਵਾਈ ਵਾਲਾ ਫੋੜ।
ਕਿਉਂ ਆਪਣੇ ਬਾਈ ਪਤਾ ਕੀ ਗੱਲ ਆ, ਆਪਣੇ ਕਿਹੜਾ ਚੋਈਆਂ ਐਵੇਂ ਆਪਾਂ ਜਿੱਦੀ ਕੇ ਕਿਸੇ ਨਾਲ ਬੈਂਸੀ ਜਾਈਏ ਵੀ ਹਾਂ, ਕਿਉਂ ਜਿਹੜੀ ਆਪਣੇ ਘਰੇ ਸੂਈ ਆ ਉਹਦਾ ਆਪਾਂ ਚਵਾ ਦਾਂਗੇ।
ਹੂੰ ਹੂੰ ਉਹਦਾ ਫਾਇਦਾ ਨਹੀਂ ਕੋਈ, ਸਹੀ ਗੱਲ ਆ। ਹਾਂ, ਤੋਰ ਭਲਵਾਨਾਂ ਵਾਲੀ ਆ ਵੀਰੇ, ਟੌਪ ਦਾ ਥਣ ਲੱਗਿਆ ਵਾ, ਬਾਹਲਾ ਜ਼ਿਆਦਾ ਟੌਪ ਦਾ ਥਣ ਆ, ਚੈੱਕ ਕਰ ਸਕਦੇ ਹੋ ਤੁਸੀਂ। ਚੰਗੀ ਆ ਵੱਛੀ, ਨਿੱਗਰ ਆ, ਛੋਟੀ ਛੋਟੀ ਸਿੰਗੀ ਜ਼ਰੂਰ ਆ, ਪਰ ਕਿਤੇ ਸਿੰਗੀ ਦਾ ਵੱਟਾ ਵੁੱਟਾ ਨਾ ਮੰਨਿਓ, ਝੂਟੀ ਚੱਲੋ ਜਾਂ, ਪਰ ਇਹਦੇ ਕਾਰਨ ਮੈਲ ਤੁਹਾਨੂੰ ਭਾਅ ਚ ਜਾਣੀ।
ਉਹ ਸਿੰਗੀ ਬਾਈ ਕਿਹੜਾ ਮਾਰਦੀ ਆ ਸਿੰਗੀ, ਫੇਰ ਸਿੰਗੀ ਦਾ ਫੇਰ ਵੱਟਾਂ ਦਾ ਮਾਰਦੀ ਹੋਵੇ
ਲੈ ਸਹੀ ਗੱਲ, ਮਾਰਦੀ ਤਾਂ ਘੋਨੀ ਵੀ ਮਾੜੀ ਹੁੰਦੀ ਆ। ਅੱਗੇ ਪਿੱਛੇ ਦਾ ਹਵਾਨਾ ਐਨ ਤੁਸੀਂ ਤੋਰਾ ਚੈੱਕ ਕਰੋ, ਪਟਾਂ 'ਚ ਫਸਿਆ ਪਿਆ ਤੇ ਹਜੇ।
ਬਾਈ। ਠੰਡੀ ਸੀਲ ਦੀ ਇੰਨੀ ਗਾਰੰਟੀ ਆ ਨਾ, ਆਹੋ ਗਲੀ 'ਚ ਖੜੀ ਆ ਆਪਣੀ ਕਿਹੜਾ ਬੰਨੀ ਆ, ਲੈ ਹੁਣ ਬਹਿ ਜਾ।
ਹੂੰ ਹੂੰ ਲੈ ਝੂਟੀ ਚੱਲ ਯਾਰ ਬਾਈ, ਆਹ ਤਾਂ ਸੈਫਤੀ ਆ, ਠੰਡੀ ਸੀਲ ਭਾਲਦੇ ਫਿਰਦੇ ਆ ਤਾਂ ਤੋਹਫਾ ਤੁਹਾਡੇ ਵਾਸਤੇ।
ਬਾਕੀ ਬਾਈ ਐਰ ਸ਼ਹਿਰ ਆ, ਚਲੋ ਆਪਾਂ ਨੂੰ ਬਾਹਲੀਆਂ ਸਪਲਾਈਆਂ ਆਉਂਦੀਆਂ ਨਹੀਂ ਹੈ, ਐਰ ਸ਼ਹਿਰ ਆ, ਮੰਨੇ ਕੋਈ ਨਾ ਮੰਨੇ, ਆਪਾਂ ਕਹਿੰਦਾ ਜਿੱਦਦੇ ਨਹੀਂ ਵੀ ਹਾਂ ਬਈ।
ਹਾਂ ਹੂੰ ਹੈਰ ਸ਼ਹਿਰ ਆ ਜੀ, ਠੀਕ ਆ।
ਭਾਅ ਕਰਨਾ ਰਾਜੇ ਵੀਰੇ ਉਹੀ ਜਿਹੜੇ ਲੈਣੇ ਆ, ਯੈਸ ਤੇ ਨੋ।
ਬਾਈ ਜੇ ਤਾਂ ਮੁੱਲ ਕਰਾਉਣਾ ਕਿਸੇ ਨੇ, ਮੁੱਲ ਵੀ ਕਰਾਂਗੇ ਅੱਜ।
ਹੂੰ ਹੂੰ
ਜੇ ਕਹਿੰਦੇ ਮੁੱਲ ਕਰਾਉਣਾ 65,000 ਰੁਪਿਆ, ਭਾਵੇਂ 5 ਲਾਵੇ ਕੋਈ, ਭਾਵੇਂ 50 ਲਾਵੇ, ਗੁੱਸਾ ਆਪਾਂ ਨੂੰ ਕੋਈ ਨਹੀਂ।
ਲੈਣੇ। ਹਾਂ
ਪਰ ਵੀਰੇ ਜੇ ਜੈਸ ਨੋ ਵਾਲੀ ਗੱਲ ਆ, 55,000 ਦੀ ਨਹੀਂ ਕੱਲੀ ਛੋੜ ਕਰਾਂਗੇ, ਬਾ ਕੱਲੀ ਛੋੜ ਕਰਾਂਗੇ।
ਹਾਂ, 55,000 ਚੋਂ ਕੱਲੀ ਛੋੜ ਹੋਊ।
ਜੇ ਕਹਿੰਦੇ ਕਹਿਣਾ ਵੀ ਜਾਇਜ਼ ਦੇਣੀ ਆ, ਫਿਰ ਬਾਈ ਮੁੱਲ 65,000 ਆਪਾਂ ਕੋਈ ਕਿੰਨੇ ਲਾਈ, ਆਪਾਂ ਨੂੰ ਗੁੱਸਾ ਕੋਈ ਨਹੀਂਗਾ ਬਾਈ, ਕੋਈ ਗੁੱਸਾ ਨਹੀਂ ਬਾਅਦ ਤਾਂ।
ਹੂੰ ਠੀਕ ਆ, ਚਾਹੇ 10 ਰੁਪਏ ਲਾਵੇ ਅਗਲਾ। ਠੀਕ ਆ ਜੀ, ਦੇਣੀ 55 ਦੀ ਆ।
ਪਾ 55 ਚ ਨਾ ਘਾਟ ਵਾਧ ਕਰੇ, 55 ਚ ਖੁਸ਼ੀ ਨਾਲ ਛੋੜ ਕਰ ਦਾਂਗੇ।
ਹੂੰ
55 ਚ ਘਾਟ ਵਾਧ ਦੀ ਗੱਲ ਕੋਈ ਨਹੀਂ। ਹਾਂ, ਜੇ ਮੁੱਲ ਕਰਾਉਣਾ 65,000 ਆ, ਫਿਰ ਭਾਈ ਕੋਕੀ ਜਾਵੇ ਕੋਈ।
ਠੀਕ ਆ। ਤੇ 2 ਨੰਬਰ ਨਗ ਕਿਹੜਾ ਜੀ?
2 ਨੰਬਰ ਤੇ ਕਾਲੀ ਵੱਛੀ ਆ, ਸੂਆ ਵੀਰੇ ਨਾਲ ਵੀ ਦੂਜਾ ਹੀ ਆ।
ਸੂਆ ਕਿੰਨਾ ਜੀ? ਸਮਾਂ ਕਿੰਨਾ ਲੈਂਦੀ ਆ?
ਸਮਾਂ ਵੀਰੇ ਲੈ ਜੂ 5-4 ਦਿਨ।
ਕਿੰਨਾ ਪਿਆ ਜੂ?
ਦੁੱਧ ਵੀਰੇ ਚਾਹੀਦਾ ਇਹਨੂੰ 15-16 ਕਿਲੋ ਯਾਰ, ਬਾਹਲਾ ਚੱਲ ਆਪਾਂ ਕਹਿੰਦੇ ਨੇ 15-16 ਹੀ ਯਾਰ, ਦੁੱਧ ਤਾਂ 15-16 ਕਿਲੋ ਕੰਡਿਆਲ ਦੀ ਬਹੁਤ ਹੁੰਦਾ।
ਫਿਟਨੈਸ ਵਾਲਾ ਹਵਾਨਾ ਪੂਰਾ। ਹੂੰ ਬਹੁਤ ਹੁੰਦਾ ਸਹੀ।
ਇਹ ਕਿਹੜਾ
ਬਾਕੀ ਜਰਸੀ ਚ ਪੈਂਦੀ ਆ, ਦੁੱਧ ਵੀ ਸੰਘਣਾ ਹੋਊ ਇਹਦਾ।
ਨਲਕੇ ਤੋਂ ਗੇੜ ਕੇ ਬਾਲਟੀ ਭਰਨੀ ਆ।
ਹਾਂ ਸਹੀ ਗੱਲ ਆ। 15।
ਇਹ ਆਪਣੇ ਕੋਲ ਅੱਜ ਆਈ ਆ, ਹੋ ਸਕਦਾ ਉਧਰ ਉਧਰ ਕੇ ਸੂਪੇ, ਵੱਖਰੀ ਗੱਲ ਆ, ਪਰ ਉਹ ਕਹਿੰਦੇ 5-4 ਦਿਨ ਪਏ ਆ।
ਅੱਛਾ। 5-4 ਦਿਨ ਪਏ ਆ, ਨਿੱਗਰ ਆ, ਵਜਨ ਵਾਲੀ ਆ।
ਇੱਕ ਨਾ ਬਾਈ ਆ ਦਿਖਾ ਦਿਆ, ਸੰਗਲ ਦਾ ਦਾਗ ਜਾ ਪਿਆ ਉਹ ਇੱਥੇ ਕੋਲੇ ਕੋਈ ਬਈ ਆਹ ਦਿਖਾਇਆ ਨਹੀਂ, ਪਹਿਲਾਂ ਹੀ ਦਿਖਾ ਦੀ ਯਾਰ।
ਹਾਂ, ਇਹ ਤਾਂ ਸੰਗਲ ਲੱਗਿਆ ਵਾ, ਇਹ ਸੰਗਲ ਖੁੱਬਿਆ ਵਾ ਵੀਰੇ, ਕੋਈ ਐਵੇਂ ਵਹਿਮ ਨਾ ਕਰੇ।
ਇਹ ਕਹਿੰਦੇ ਇਹ ਬੰਦੇ ਉਹ ਜੇ ਕੋਲੇ ਗੌਰ ਗੂਰ ਨਹੀਂ ਕੀਤੀ,
ਠੀਕ ਆ, ਗੌਰ ਹੈ ਨਹੀਂ ਸੀਗੀ। ਬੈੜ ਚੰਗੀ ਆ, ਫਿਟਨੈਸ ਵਾਲਾ ਹਵਾਨਾ।
ਵੱਡੀ ਬਥੇਰੀ ਆ,
ਦਿਨ ਵੀ ਲੈ ਜੂ ਹਜੇ, 2-4 ਦਿਨ ਲੈ ਜੂਗੀ ਜੀ। ਉੱਪਰ ਕਰਕੇ ਸੂਪੇ ਦਾ ਵੱਖਰੀ ਗੱਲ ਆ, ਪਰ ਲੈ ਜੂ 2-4 ਦਿਨ।
ਠੰਡੀ ਇਹ ਵੀ ਬਹੁਤ ਆ।
ਸੋਹਣਾ ਥਣਾ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ ਹੱਥੀ ਚਵਾਈ ਵਾਲਾ, ਚੈੱਕ ਕਰ ਸਕਦੇ ਹੋ। ਫੋੜ ਛਾਂਗ ਭੋਰਾ ਵੀ ਨਹੀਂ। 14-15 ਕਿਲੋ ਬਾਈ ਕਹਿੰਦਾ ਖੁੱਲਾ ਪਿਆ ਜੂ, ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰਨ।
ਪਰ ਦੁੱਧ ਦਾ ਪਤਾ ਕੀ ਗੱਲ ਆ, ਆਪਣੀਆਂ ਥਣਾਂ ਦੀ ਗਾਰੰਟੀ ਆ।
ਹੂੰ ਹੂੰ
ਥਣਾਂ ਦੀ ਗਾਰੰਟੀ ਕਾਹਦੀ ਵੀ ਜਿਹਨੇ ਪੈਸੇ ਲਾਉਣੇ ਹੀ ਪਾਸ ਕਰੇ, ਕਿਉਂ ਆਪਣੇ ਕਿਹੜਾ ਘਰੇ ਬਣਾਈਆਂ, ਆਪਣੀਆਂ ਪਾਸ ਕਰਕੇ ਲੈ ਗਈਆਂ।
ਹੂੰ ਪਾਸ ਕਰਕੇ ਲੈ ਕੇ ਜਾਵੇ।
ਪਤਾ ਕੀ ਗੱਲ ਆ ਬਾਈ, ਲਾਂਭਿਆਂ ਵਾਲਾ ਮੋੜ ਕੇ ਐਵੇਂ ਲਾਂਭਾ ਦੇਣ ਨੂੰ ਪਹਿਲਾਂ ਹੀ ਤਸੱਲੀ ਕਰ ਲਓ ਆਦੀ।
ਹਾਂ ਸਹੀ ਗੱਲ ਆ, ਲਾਂਭਾ ਲੈਣ ਦਾ ਫਾਇਦਾ ਕੋਈ ਨਹੀਂ।
ਬਾਈ ਆਪਾਂ ਦਾ ਵੇਚਣ ਵਾਲੇ ਇਹ ਗੱਲ ਕਹਾਂ, ਆਪਣੀਆਂ ਸੋਨਾ
ਪਹਿਲਾਂ ਆਪਦੀ ਆਪਣਾ ਤਾਂ ਸੋਨਾ, ਅਗਲਾ ਚਾਹੇ ਜਿਵੇਂ ਮਰਜ਼ੀ ਮੰਨ ਕੇ ਲੈ ਕੇ ਜਾਵੇ, ਇੱਥੇ ਤਸੱਲੀ ਕਰ ਲਿਆ ਕਰੋ, ਬਾਅਦ ਚ ਲਾਂਭੇ ਦਾ ਕੋਈ ਫਾਇਦਾ ਹੀ ਨਹੀਂ ਹੁੰਦਾ ਜੀ। ਜਿਹੜੇ ਰੁਪਈਏ ਲੈਣੇ ਆ ਇਹਦੇ ਵੀ ਉਹੀ ਦੱਸਿਓ, ਯੈਸ ਤੇ ਨੋ ਜੀ।
ਬਾਈ ਮੁੱਲ ਇਹਦਾ ਵੀ 65 ਹੀ ਆ, ਦੇਣੀ ਇਹ 55 ਦੀ ਆ।
ਹੂੰ ਇਹ ਜੋੜਾ ਲੈ ਜੇ।
ਪਾ ਵੀਰੇ ਜੋੜੇ ਦੀ ਛੋੜ ਵੱਧ ਕਰਦਾ ਭਰਾ, ਪਰ ਹੋਣੀ ਛੋੜ ਹੀ ਆ।
ਠੀਕ ਆ, ਇਹ ਵੀ ਬਾਈ ਕਹਿੰਦਾ।
ਇਹ ਨਾ ਲੱਗਾ ਵੀ ਹਾਂ ਬਈ ਮੈਂ ਜੋੜਾ ਲੈਣਾ ਬਾਈ, ਮੈਨੂੰ ਦੱਸ ਜਾਇਜ਼ ਕਿੰਨੇ ਦੇਂਗਾ, ਜੋੜੇ ਦੀ ਛੋੜ ਭਰਾ ਵੱਧ ਕਰ ਦਾਂਗੇ।
ਹੂੰ ਹੂੰ ਠੀਕ ਆ,
ਕੱਲੀ ਕੱਲੀ ਦੀ ਛੋੜ ਹੋਣੀ, ਜੋੜੇ ਦੀ ਛੋੜ ਹੋਣੀ ਆ।
ਠੀਕ ਆ, ਚੰਗੀ ਆ ਵੈੜੇ ਵੀ। 55-55 ਹਜ਼ਾਰ ਰੁਪਈਆ ਡਿਮਾਂਡ ਆ, ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ ਵੈੜੇ।
ਇੱਕ ਬਾਈ ਹੋਰ ਗੱਲ ਆ, ਚਲੋ ਕੋਈ ਕਹੇ ਬਾਈ ਛੋਟੀਆਂ, ਇਹਨਾਂ ਛੋਟੀ ਕੋਈ ਵੀ ਨਹੀਂ, ਚਾਰੇ ਹੀ ਬੜਾ ਵੱਡੀਆਂ,
ਹੂੰ ਹਾਂ ਹਾਂ ਇਹ ਤਾਂ ਗੱਲ ਹੈਗੀ ਆ,
ਫੁੱਲ ਵੱਡੀਆਂ ਹੀ ਆ। ਚਲੋ ਬਾਂਹ ਇੱਥੇ ਅਗਲਾ ਲਗਾ ਛੋਟੀ ਵੱਡੀ ਉਹ ਗੱਲ ਵੱਖਰੀ ਆ, ਪਰ ਕੱਦ ਪੂਰੇ ਆ ਗਾਈਆਂ ਦੇ।
ਵੱਖਰੀ ਗੱਲ ਆ। ਮਾੜਾ ਜਿਹਾ ਬਰੋਬਰ ਖੜ ਜੀ, ਹੁਣ ਤੁਸੀਂ ਆਪ ਜੱਜਮੈਂਟ ਲਾ ਲਿਓ ਬਈ ਕਿੱਥੋਂ ਤੱਕ ਆਉਂਦੀ ਆ। ਆਪਾਂ ਨਹੀਂ ਕਹਿੰਦੇ, ਬਾਈ ਦਾ ਕੱਦ 6 ਫੁੱਟ ਦੇ ਆਸੇ-ਪਾਸੇ ਹੋਊਗਾ ਜੀ। ਤੇ ਡੱਬੀ ਵੈੜ ਵੀਰੇ, ਸੂਆ ਕਿੰਨਾ ਜੀ ਇਹਦਾ?
ਸੂਆ ਵੀਰੇ ਰੀਆਂ ਨਾਲ ਇਹ ਵੀ ਦੂਜਾ ਹੀ ਆ, ਸਮਾਂ ਵੀਰੇ 10 ਦਿਨ ਪਏ ਆ ਦੇਖ ਲਓ।
ਸਮਾਂ ਜੀ? ਢੱਲ ਢੁੱਲ ਬਹੁਤ ਲਈ ਫਿਰਦੀ ਆ।
ਕਿੰਨਾ ਪਿਆ ਜੂ ਕਰਮ ਵਾਲੀ?
ਦੁੱਧ ਬਾਈ ਜਿਹਨਾਂ ਲਈ ਜਾਓ 20 ਕਿਲੋ ਰੱਖਦੇ ਆ, ਗੱਲ ਆ ਗਈ ਫੇਰ ਉੱਥੇ ਜਿੰਨਾ ਜਿਹਨੇ ਮੰਨਣਾ ਉਹਨਾਂ ਮੰਨ ਕੇ ਰਹੇ।
ਪੰਡਾ ਲਾਜੂ, ਜਿੰਨਾ ਮੰਨ ਸਾਂਭ ਸੰਭਾਲਦਾ। ਇਹ HF ਆ ਵੀਰੇ, ਜਿੰਨਾ ਪਾ ਲਓਗੇ ਓਨਾ ਇਹਦੇ ਚੋਂ ਕੱਢ ਲਓਗੇ।
ਪਤਾ ਕੀ ਗੱਲ ਆ ਬਾਈ, ਆਪਦਾ ਭਾਵੇਂ 10 ਮੰਨ ਲਓ, ਭਾਵੇਂ 20 ਮੰਨ ਲਓ, ਆਪਦੀ ਸਮਝ ਨਾਲ ਮੰਨ ਲਓ।
ਹਾਂ, ਆਪਦੀ ਸਮਝ ਨਾਲ ਲੈ ਜਾਓ, ਆਪਾਂ ਨਹੀਂ ਕਹਿੰਦੇ। ਰੰਗ ਪ੍ਰਿੰਟ ਦੀ ਪੂਰੀ ਚੰਗੀ ਆ ਹਨਾ, ਕੋਈ ਆਏ ਨਹੀਂਗੇ, ਚੰਗੀ ਆ ਰੰਗ ਪ੍ਰਿੰਟ।
ਉਹ ਬਾਈ ਸਾਰੀਆਂ ਚੀਜ਼ਾਂ ਆਪਾਂ ਆਪਣੇ ਕੋਲ ਇੱਕ ਦੋ ਦਿਨ ਖੜਨੇ ਆਉਂਦੀਆਂ, ਵੀਡੀਓ ਤੇ ਆਪਣੇ ਆਉਂ ਵੇਖਣੀਆਂ, ਐਵੇਂ ਆਪਾਂ ਅੱਗੇ ਤੋਂ ਲਾਂਭਾ ਕਾਹਤੋਂ ਲਈਏ
ਠੀਕ ਆ, ਸਹੀ ਗੱਲ। ਲਾਂਬਾ ਕਾਹਤੋਂ ਲੱਗੇ, ਫਾਇਦਾ ਹੀ ਨਹੀਂ ਕੋਈ ਲਾਂਬਾ ਲੈਣ ਦਾ, ਐਵੇਂ ਆਪਾਂ।
ਬਾਈ, ਆਪਾਂ ਤੋਂ ਕਿਹੜਾ ਕੋਈ ਲੈਂਦਾ।
ਆਪਾਂ ਤੋਂ ਨਹੀਂ ਲੈਂਦਾ, ਸਹੀ ਗੱਲ ਆ। ਗਲਤ ਕੰਮ ਕਰਨਾ ਹੀ ਨਹੀਂ, ਲੋੜ ਹੀ ਨਹੀਂ ਵੀਰੇ। ਬਾਕੀ ਸੋਹਣਾ ਕੱਟ ਵਾਲਾ ਹਵਾਨਾ, ਇਹ ਵੱਡੀ ਹੈ, ਉਹਨਾਂ ਸਾਰੀਆਂ ਨਾਲੋਂ ਵੱਡੀ ਆ।
ਇਹ ਜ਼ਿਆਦਾ ਵੱਡੀ ਆ, ਇਹ ਯਾਨੀ ਇਹ ਉਹਨਾਂ ਤਿੰਨਾਂ ਨਾਲੋਂ ਹੀ ਵੱਡੀ ਆ।
ਇਹ ਤਾਂ ਗੱਲ ਹੈਗੀ ਆ ਜੀ।
ਜਿਹੜੀ ਗੱਲ ਥਣਾਂ ਦੀ ਉਹ ਗਰੰਟੀ ਆ ਆਪਣੀ, ਉਹ ਭਾਵੇਂ ਕੋਈ ਘਰੇ ਮੰਗਾ ਕੇ ਦੀ ਪਾਸ ਕਰ ਲੇ, ਭਾਵੇਂ ਇੱਥੇ ਆ ਕੇ ਪਾਸ ਕਰ ਲੇ, ਉਹ ਕੋਈ ਚੱਕਰ ਨਹੀਂ ਗਾ।
ਹਾਂ, ਠੀਕ ਆ, ਠੀਕ ਆ, ਠੀਕ ਆ।
ਬਾਕੀ ਜਿਹੜਾ ਕੋਈ ਹੈਗਾ ਸਾਰਾ ਕੁਝ ਵੇਖ ਲਿਓ ਆਪਦਾ।
ਸਾਹਮਣੇ ਆ ਜੀ। ਥਣਾਂ ਦੀ ਫੁੱਲ ਗਾਰੰਟੀ ਆ। ਹਵਾਨੇ ਤੇ ਬਰੀਕ ਬਰੀਕ ਵੇਂਜ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਗਿਣਤੀ ਚ ਆ। ਬਾਕੀ ਢਿੱਲ ਢੁੱਲ ਬਹੁਤ ਪਈ, ਦੁੱਧ ਚੰਗਾ ਪਾਜੂ, ਪਰ ਦੁੱਧ ਹੁੰਦਾ ਵੀਰੇ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਚੰਗੀ ਆ ਵੈੜ, ਚਮਕ ਦਮਕ ਵਾਲੀ ਆ, ਵਜਨ ਵਾਲੀ ਆ ਜੀ। ਬਾਕੀ ਠੀਕ ਆ, ਜਾਇਜ਼ ਡਿਮਾਂਡ।
ਬਣੂ ਬਣੂ ਬਥੇਰੀ ਹਲੇ ਵੀਰੇ, ਮੁੱਲ 72 ਆ, 65,000 ਦੀ ਦੇਣੀ ਆ
65,000 ਦੀ ਜਾਇਜ਼ ਡਿਮਾਂਡ ਆ ਅੱਜ ਦੀ। 65,000 ਦੀ ਬਾਈ ਕਹਿੰਦਾ ਯੈਸ ਨੋ ਆ, ਭਾਅ ਚ ਮਿਲਦੀ ਆ ਤੁਹਾਨੂੰ ਡੱਬੀ ਵੈੜ ਵੀਰੇ, ਦੁੱਧ ਚੰਗਾ ਪਿਆ ਜੂਗੀ।
ਬਾਈ। ਸਿਆਲ ਦਾ ਗਾਂ 85,000 ਦੀ, ਚਲੋ ਜੈ ਜੀ ਜਿਹੋ ਜੀ ਰੁੱਤ ਆ ਉਹ ਜਾਂ ਭਾਅ ਵੇਖਦਾ
ਹਾਂ, ਹੈ ਕੱਚੀ ਕੱਚੀ ਆ, ਅੱਜ ਵੀ ਜੇ ਕਿਤੇ ਤਿਆਰ ਹੁੰਦੀ ਤਾਂ ਬਾਹਲੇ ਰੁਪਈਆਂ ਦੀ ਵੈੜ ਸੀਗੀ। ਇਹ ਕੱਚੀ ਕਰਕੇ ਤੁਹਾਨੂੰ ਮਿਲ ਜਾਣੀ, 5-10 ਦਿਨ ਸਾਂਭ ਲਿਓ, ਜੇ ਵੇਚਣੀ ਵੀ ਹੋਈ ਚਾਰ ਪੈਸੇ ਦੇ ਜੂ ਤੁਹਾਨੂੰ। ਹਾਂ
ਬਾਈ। ਜਿੱਦਾਂ ਸੂਪੀ 72,000 ਦੀ ਆ, ਇਹ ਨਹੀਂ ਗੱਲ ਵੀ ਘੱਟ ਹੋਣੀ ਵੀ ਕੋਈ, ਚੱਲ ਗਰਮੀ ਕਿਵੇਂ ਆ, ਜਿੱਦਾਂ ਸੂਪੀ ਗਾਂ ਉਹਦੇ ਹੁਣ ਵੀ 72,000 ਦੀ ਆ।
ਹਾਂ, ਸਹੀ ਗੱਲ ਆ ਜੀ। ਤੇ 4 ਨੰਬਰ ਨਗ ਵੀਰੇ।
ਇਹ 4 ਨੰਬਰ ਵੀਰੇ ਕੱਚੀ ਆ ਬੈੜ, ਸੂਆ ਵੀਰੇ ਉਹ ਦੂਜਾ ਕਹਿੰਦੇ, ਭਾਵੇਂ ਕੋਈ ਤੀਜਾ ਮੰਨ ਲਓ, ਸੂਏ ਦੀ ਕਿਹੜਾ ਕੋਈ ਜਦਾਈ ਆ, ਉਹ ਦੂਜਾ ਹੀ ਕਹਿੰਦੇ ਸੀ।
ਠੀਕ ਆ, ਸੂਆ ਕਿੰਨਾ ਜੀ? ਜਿਹੜਾ ਮਰਜ਼ੀ ਮੰਨ ਕੇ ਆ ਜੇ। ਹਾਂ, ਠੀਕ ਆ, ਠੀਕ ਆ।
ਬਹੁਤ ਚੰਗਾ ਦੱਸਦੇ ਆ ਗਾਂ, ਚਲੋ ਆਪੋ ਆਪਣੀ ਸਮਝ ਆ। ਦਿਨ ਜ਼ਰੂਰ ਇਹ 15 ਪਏ ਦਿਨ ਪੂਰੇ।
ਢਿੱਲ ਢੁੱਲ ਬਹੁਤ ਪਈ ਆ ਹਵਾਨੇ 'ਚ, ਥਣਾ ਦੀ।
ਹਾਂ, ਥਣਾ ਹੀ ਡਾਨਾ ਵੀਰੇ,
ਠੀਕ ਆ, ਤੋਰ ਦੀ ਵੀਰੇ। ਦਿਨ 15 ਲੈ ਜੂ, ਵਜਨ ਵਜੂਦ ਪੂਰਾ ਚੰਗਾ, ਕੱਚੀ ਆ ਵੈੜ। ਇਹ ਤਾਂ ਅੱਜ ਮਿਲ ਵੀ ਐਵੇਂ ਵਾਂਗੂ ਹੀ ਜਾਣੀ ਆ, ਤੇ ਜਿੱਦੇ ਤਿਆਰ ਹੋਊਗੀ ਉਹਦੇ ਅਗਲਾ ਨੇ 5 ਰੁਪਈਆਂ ਦੀ ਮੰਗਣੀ ਆ।
ਵੱਡੀ ਬਹੁਤ ਆ, ਵੱਡੀ ਬਹੁਤ ਆ, ਵਜਨ ਬਹੁਤ, ਜਾਨ ਪ੍ਰਾਣ ਬਹੁਤ ਆ।
ਚਮਕ ਚੁਮਕ ਵਾਲੀ ਆ ਫੁੱਲ, ਹਾਂ, ਲਿੱਸੀ ਲਾਵੀਂ ਨਹੀਂ ਕੋਈ, ਜਾਨ ਪ੍ਰਾਣ ਵਾਲੀ ਆ। ਦਿਨ ਲੈ ਜੂ, ਦੁੱਧ ਵੀ ਚੰਗਾ ਪਾਊਗੀ, ਪਰ ਆਪਾਂ ਕਹਿੰਦੇ ਨਹੀਂ ਕਿਉਂਕਿ ਦੁੱਧ ਸੇਵਾ ਦਾ ਵੀਰੇ, ਜੇ ਕੋਈ ਵੀਰ ਵੱਧ ਕਰ ਲੂ ਤਾਂ ਜਿੰਨਾ ਮਰਜ਼ੀ ਚੋਲੇ। ਸੋਹਣਾ ਥਣਾ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੋੜ ਛਾਂਕ ਇਹਦੇ ਵੀ ਨਹੀਂ ਪੂਰਾ, ਵਜਨ ਵਜੂਦ ਵਾਲੀ ਆ, ਕੋਈ ਐ ਲਿੱਸੀ ਲਾਵੀਂ ਨਹੀਂ ਵੀਰੇ।
ਦੁੱਧ ਯਾਰ ਬਾਈ ਬਾਹਲਾ ਨਹੀਂ ਕਹਿੰਦੇ, 20 ਕਿਲੋ ਦੀ ਆਪਾਂ ਗਰੰਟੀ ਵੀ ਲੈ ਲਾਂਗੇ ਜੀ।
ਠੀਕ ਆ, 20 ਕਿਲੋ ਦੇ।
ਚਲੋ ਬਾਹਲਾ ਦਾ ਨਹੀਂ, ਗਾਂ ਲਈ ਸੇਵਾ, ਬਾਹਲਾ ਨਹੀਂ, 20 ਕਿਲੋ ਦੀ ਗਰੰਟੀ ਵੀ ਲੈ ਲਾਂਗੇ, ਆਪਣੇ ਖਾਸ ਬੰਦਿਆਂ ਲਈ ਆ।
ਹਾਂ, ਠੀਕ ਆ, ਠੀਕ ਆ। ਇਹਦੀ ਜਾਇਜ਼ ਡਿਮਾਂਡ ਕੱਚੀ ਦੀ ਵੀਰੇ?
ਇਹ ਵੀਰੇ ਕੱਚੀ ਕੱਚੀ ਲਵਾਂਗੇ 62,000 ਦੀ ਗਾਂ, ਮੁੱਲ ਕਿੰਨਾ ਮਰਜ਼ੀ ਕਰਾਈ ਜਾਵੇ।
ਹੋ ਜੂ। ਠੀਕ ਆ, ਕੱਚੀ ਕੱਚੀ ਬਾਈ ਕਹਿੰਦਾ 62,000 ਦੀ ਦੇ ਦਾਂਗੇ, ਮੁੱਲ ਕਰਾਉਣ ਨੂੰ ਜਿੰਨਾ ਤੁਸੀਂ ਮਰਜ਼ੀ ਕਰਾ ਲਿਓ।
ਜੇ ਮੁੱਲ ਕਰਾਉਣਾ, ਮੁੱਲ ਇਹਦਾ ਵੀ 70 72 ਹੀ ਕਰਦੇ ਆ।
ਠੀਕ ਆ, ਜਾਇਜ਼ ਡਿਮਾਂਡ ਆ। ਬਾਕੀ ਚਾਰਾਂ ਨਗਾਂ 'ਚ ਤੁਹਾਨੂੰ ਕੋਈ ਨਗ ਫਿੱਟ ਬਹਿੰਦਾ, ਪਸੰਦ ਆਉਂਦਾ ਕਿ ਤਸੱਲੀ ਪਰਖ ਕਰ ਲਿਓ ਤੇ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।